ਆਹ ਦੇਖ ਲਓ ਜੀ, ਸਾਹਮਣੇ ਹੀ ਹੈ ਤੁਹਾਡੇ ਸਾਰਾ ਨੁਕਸਾਨ। ਹੁਣ ਮੌਸਮ ਉੱਤੇ ਵੀ ਖਰਾਬ ਪਿਆ ਹੈਗਾ ਅਤੇ ਸੱਠ ਸੱਤਰ ਹਜ਼ਾਰ ਨੂੰ ਠੇਕਾ ਅੱਜ ਕੱਲ੍ਹ। ਬਾਕੀ ਜਿਹੜੀ ਕੱਚੀ ਵੱਲੀ 'ਤੇ ਹੋ ਗਈ, ਕੱਚੀ ਦਾਣਾ ਖਰਾਬ ਹੋ ਜਾਂਦਾ ਇਸ ਚੀਜ਼ ਦਾ, ਝਾੜ 'ਤੇ ਬਹੁਤ ਅਸਰ ਪੈਂਦਾ ਹੈਗਾ, ਵਢਾਈ 'ਤੇ ਅਸਰ ਪਊਗਾ, ਡਬਲ ਹੋ ਜੂਗੀ ਵਢਾਈ ਇਸ ਚੀਜ਼ 'ਤੇ। ਹੁਣ ਸਰਕਾਰਾਂ ਨੂੰ ਜਿਵੇਂ ਆਖੀ ਜਾਂਦੇ ਵੀ ਪੋਲਸੀਆਂ ਦਿੰਦੇ ਆ ਜਾਂ ਕਰਦੇ ਆ, ਉਹ ਚੀਜ਼ ਹੁਣ ਇਹਨਾਂ ਨੂੰ ਵੇਖਣਾ ਚਾਹੀਦਾ। ਹੁਣ ਇਹ ਕੋਈ ਵੀ ਪੋਲਸੀ ਵੀ ਹੁਣ ਬਣਾਉਣੀ ਚਾਹੀਦੀ ਹੈ ਵੀ ਕਿਸਾਨ ਦਾ ਹੁਣ ਹਰੇਕ ਪਾਸੋਂ ਨੁਕਸਾਨ ਹੀ ਹੈ ਜੀ, ਬਹੁਤ ਜ਼ਿਆਦਾ ਹੋਇਆ ਪਿਆ।
ਪਾਲਿਸੀ ਪਹਿਲਾਂ ਹੀ ਤਿਆਰ ਹੋ ਜਾਣਗੀਆਂ ਜੀ।
ਹਾਂ, ਵੀ ਪੋਲਸੀਆਂ ਤਾਂ ਪਹਿਲਾਂ ਹੀ ਇਹਨਾਂ ਨੂੰ ਤਿਆਰ ਕਰਨੀਆਂ ਚਾਹੀਦੀਆਂ ਜੀ। ਆ ਵੇਖਣਾ ਚਾਹੀਦਾ ਵੀ ਹੁਣ ਕੋਈ ਆਪਦਾ ਸਰਵਾ ਕਰੇ ਜਾਂ ਵੇਖੇ ਵੀ ਕੱਚੀ ਕਣਕ ਦੇ ਅਸਰ ਬਹੁਤ ਜ਼ਿਆਦਾ ਝਾੜ ਦਾ ਪੈ ਜਾਂਦਾ ਜੀ, ਘੱਟੋ ਘੱਟ ਤਿੰਨ ਤੋਂ ਚਾਰ ਕੁਆਂਟਲ ਦਾ ਅਸਰ ਪੈ ਜਾਂਦਾ ਕੱਚੀ ਕਣਕ 'ਤੇ, ਕੱਚੀ ਡਿੱਗ ਪਈ ਸਾਰੀ।
ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣ ਦੀ ਲੋੜ।
ਹਾਂ, ਧਿਆਨ ਦੇਣ ਦੀ ਪੂਰੀ ਲੋੜ ਆ ਜੀ ਸਰਕਾਰ ਨੂੰ ਇਹਨਾਂ ਵਾਸਤੇ ਅਤੇ ਹੁਣ ਵੇਖਣਾ ਚਾਹੀਦਾ ਇਹਨਾਂ ਨੂੰ।
ਰਾਤ ਮੀਂਹ ਝੱਖੜ ਆਇਆ ਜੀ, ਉਹ 'ਚ ਕੀ ਨੁਕਸਾਨ ਕਣਕ ਦਾ ਕਿੰਨਾ ਕੁ ਹੋਇਆ?
ਬਹੁਤ ਨੁਕਸਾਨ ਹੋਇਆ ਜੀ। ਦੇਖੋ, ਆਹ ਦੇਖੋ, ਆਹ ਕਣਕ ਦੇਖ ਲਓ ਤੁਸੀਂ, ਪੁੱਤਾਂ ਵਾਂਗੂ ਪਾਲੀ ਹੈ ਜ਼ਿਮੀਂਦਾਰ ਦੀ ਕਣਕ ਹੈ, ਸਾਰਾ ਲੰਮੀ ਪੈ ਗਈ ਹੈ। ਇਹਦੇ ਵਿੱਚ ਸਾਰੀ ਅੱਧੀ ਕੱਚੀ, ਅੱਧੀ ਪੱਕੀ ਹੈ। ਜਿਹੜੀ ਕੱਚੀ ਆ ਉਹਦਾ ਜ਼ਿਆਦਾ ਨੁਕਸਾਨ ਹੋਊਗਾ, ਜਿਹੜੀ ਪੱਕੀ ਆ ਉਹਦਾ ਘੱਟ ਹੋਊਗਾ।
ਝਾੜ ਦੇ ਇਹਦੇ ਵਿੱਚ
ਝਾੜ ਦੇ ਵਿੱਚ ਇਹਦੇ ਤੇ ਦੋ ਤੋਂ ਤਿੰਨ, ਕੋਈ ਚਾਰ ਕੁਆਟਰ ਦੇ ਵਿੱਚ ਅਸਰ ਪੈਂਦਾ ਹੈਗਾ ਡਿੱਗੀ ਕਣਕ ਦਾ। ਇੱਕ ਡਿੱਗੀ ਕਣਕ ਦਾ ਜਿਹੜਾ ਰੇਟ ਹੈ ਉਹ ਕੰਬਾਈਨ ਵਾਲੇ ਦੁੱਗਣਾ ਲੈ ਲੈਂਦੇ ਆ।
ਹਜੇ ਜੇ ਮੀ-
ਜੇ ਊਂ ਪੰਦਰਾਂ ਸੌ ਆ ਤਾਂ ਇਹਦਾ ਤਿੰਨ ਹਜ਼ਾਰ ਰੁਪਈਆ ਹੋ ਜਾਊਗਾ। ਕੁਆਟਰ ਕਣਕ ਤਾਂ ਉੱਧਰ ਹੀ ਉੱਡ ਗਈ। ਇਸ ਕਰਕੇ ਜ਼ਿਮੀਂਦਾਰ ਦਾ ਜਿਹੜਾ ਇਹ ਕਣਕ ਵਾਲਾ ਜਾਂ ਕੋਈ ਵੀ ਹੈਗਾ, ਝੋਨਾ ਹੈ ਜਾਂ ਨਰਮੇ ਦੀ ਫਸਲ ਮਰਦੀ ਹੈ, ਇਹਦਾ ਸਰਕਾਰ ਕਹਿੰਦੀ ਅਸੀਂ ਬੀਮਾ ਕਰਾਂ, ਕੰਮ ਕਰ ਕਰਦੇ ਹਾਂ, ਇਹ ਪਹਿਲਾਂ ਹੋਣਾ ਚਾਹੀਦਾ। ਚਾਹੇ ਕਿਸੇ ਦਾ ਵੀ ਹੈ, ਚਾਹੇ ਹੁਣ ਠੇਕੇ 'ਤੇ ਲੈ ਕੇ ਕਣਕ ਬੀਜੀ ਆ, ਸੱਠ ਹਜ਼ਾਰ ਰੁਪਇਆ ਕਿੱਲੇ ਦਾ ਠੇਕਾ ਦਿੰਦੇ ਆ ਅਤੇ ਆ ਕੇ ਅੰਤ ਕੁਦਰਤ ਦੀ ਕਰੋਪੀ ਨਾਲ ਇਹ ਤੇ ਨੁਕਸਾਨ ਹੋ ਜਾਂਦਾ ਜ਼ਿਮੀਂਦਾਰ ਦਾ, ਅਤੇ ਜ਼ਿਮੀਂਦਾਰ ਦੇ ਪੱਲੇ ਕੁਛ ਪੈਂਦਾ ਨਹੀਂ ਗਾ।
ਹਜੇ ਮੌ ਹਜੇ ਮੌਸਮ ਹਜੇ ਵੀ ਉਵੇਂ ਹੀ ਬਰਕਰਾਰ ਹੈ।
ਹਾਂ, ਹਜੇ ਮੌਸਮ ਆਉਣ ਵਾਲੇ ਚੌਵੀ ਘੰਟੇ ਦੇ ਕਹਿੰਦੇ ਆ ਵੀ ਬਹੁਤ ਜ਼ਿਆਦਾ ਵਰਖਾ ਹੋ ਜਾਣੀ ਹੈ। ਜੇ ਜ਼ਿਆਦਾ ਵਰਖਾ ਹੁੰਦੀ ਹੈ ਤਾਂ ਇਹ ਪਾਣੀ ਦੇ ਵਿੱਚ ਵਿੱਚ ਡੁੱਬ ਜਾਊ, ਇਹਦਾ ਹੋਰ ਵੀ ਨੁਕਸਾਨ।
ਨੁਕਸਾਨ ਹੋਇਆ।
ਆਹ ਦੇਖ ਲਓ ਜੀ, ਸਾਹਮਣੇ ਹੀ ਹੈ ਤੁਹਾਡੇ ਸਾਰਾ ਨੁਕਸਾਨ। ਹੁਣ ਮੌਸਮ ਉੱਤੇ ਵੀ ਖਰਾਬ ਪਿਆ ਹੈਗਾ ਅਤੇ ਸੱਠ ਸੱਤਰ ਹਜ਼ਾਰ ਨੂੰ ਠੇਕਾ ਅੱਜ ਕੱਲ੍ਹ। ਬਾਕੀ ਜਿਹੜੀ ਕੱਚੀ ਵੱਲੀ 'ਤੇ ਹੋ ਗਈ, ਕੱਚੀ ਦਾਣਾ ਖਰਾਬ ਹੋ ਜਾਂਦਾ ਇਸ ਚੀਜ਼ ਦਾ, ਝਾੜ 'ਤੇ ਬਹੁਤ ਅਸਰ ਪੈਂਦਾ ਹੈਗਾ, ਵਢਾਈ 'ਤੇ ਅਸਰ ਪਊਗਾ, ਡਬਲ ਹੋ ਜੂਗੀ ਵਢਾਈ ਇਸ ਚੀਜ਼ 'ਤੇ। ਹੁਣ ਸਰਕਾਰਾਂ ਨੂੰ ਜਿਵੇਂ ਆਖੀ ਜਾਂਦੇ ਵੀ ਪੋਲਸੀਆਂ ਦਿੰਦੇ ਆ ਜਾਂ ਕਰਦੇ ਆ, ਉਹ ਚੀਜ਼ ਹੁਣ ਇਹਨਾਂ ਨੂੰ ਵੇਖਣਾ ਚਾਹੀਦਾ। ਹੁਣ ਇਹ ਕੋਈ ਵੀ ਪੋਲਸੀ ਵੀ ਹੁਣ ਬਣਾਉਣੀ ਚਾਹੀਦੀ ਹੈ ਵੀ ਕਿਸਾਨ ਦਾ ਹੁਣ ਹਰੇਕ ਪਾਸੋਂ ਨੁਕਸਾਨ ਹੀ ਹੈ ਜੀ, ਬਹੁਤ ਜ਼ਿਆਦਾ ਹੋਇਆ ਪਿਆ।
ਪਾਲਿਸੀ ਪਹਿਲਾਂ ਹੀ ਤਿਆਰ ਹੋ ਜਾਣਗੀਆਂ ਜੀ।
ਹਾਂ ਵੀ ਪੋਲਸੀਆਂ ਤਾਂ ਪਹਿਲਾਂ ਹੀ ਇਹਨਾਂ ਨੂੰ ਤਿਆਰ ਕਰਨੀਆਂ ਚਾਹੀਦੀਆਂ ਜੀ। ਆਹ ਵੇਖਣਾ ਚਾਹੀਦਾ ਵੀ ਹੁਣ ਕੋਈ ਆਪਦਾ ਸਰਵਾ ਕਰੇ ਜਾਂ ਵੇਖੇ ਵੀ ਕੱਚੀ ਕਣਕ ਦੇ ਅਸਰ ਬਹੁਤ ਜ਼ਿਆਦਾ ਝਾੜ ਦਾ ਪੈ ਜਾਂਦਾ ਜੀ, ਘੱਟੋ ਘੱਟ ਤਿੰਨ ਤੋਂ ਚਾਰ ਕੁਆਂਟਲ ਦਾ ਅਸਰ ਪੈ ਜਾਂਦਾ ਕੱਚੀ ਕਣਕ 'ਤੇ, ਕੱਚੀ ਡਿੱਗ ਪਈ ਸਾਰੀ।
ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣ ਦੀ ਲੋੜ।
ਹਾਂ, ਧਿਆਨ ਦੇਣ ਦੀ ਪੂਰੀ ਲੋੜ ਆ ਜੀ ਸਰਕਾਰ ਨੂੰ ਇਹਨਾਂ ਵਾਸਤੇ ਅਤੇ ਹੁਣ ਵੇਖਣਾ ਚਾਹੀਦਾ ਇਹਨਾਂ ਨੂੰ।
ਰਾਤ ਮੀਂਹ ਝੱਖੜ ਆਇਆ ਜੀ, ਉਹ 'ਚ ਕੀ ਨੁਕਸਾਨ ਕਣਕ ਦਾ ਕਿੰਨਾ ਕੁ ਹੋਇਆ?
ਬਹੁਤ ਨੁਕਸਾਨ ਹੋਇਆ ਜੀ। ਦੇਖੋ, ਆਹ ਦੇਖੋ, ਆਹ ਕਣਕ ਦੇਖ ਲਓ ਤੁਸੀਂ, ਪੁੱਤਾਂ ਵਾਂਗੂ ਪਾਲੀ ਹੈ ਜ਼ਿਮੀਂਦਾਰ ਦੀ ਕਣਕ ਹੈ, ਸਾਰਾ ਲੰਮੀ ਪੈ ਗਈ ਹੈ। ਇਹਦੇ ਵਿੱਚ ਸਾਰੀ ਅੱਧੀ ਕੱਚੀ, ਅੱਧੀ ਪੱਕੀ ਹੈ। ਜਿਹੜੀ ਕੱਚੀ ਆ ਉਹਦਾ ਜ਼ਿਆਦਾ ਨੁਕਸਾਨ ਹੋਊਗਾ, ਜਿਹੜੀ ਪੱਕੀ ਆ ਉਹਦਾ ਘੱਟ ਹੋਊਗਾ।
ਝਾੜ ਦੇ ਇਹਦੇ ਵਿੱਚ
ਝਾੜ ਦੇ ਵਿੱਚ ਇਹਦੇ ਤੇ ਦੋ ਤੋਂ ਤਿੰਨ, ਕੋਈ ਚਾਰ ਕੁਆਟਰ ਦੇ ਵਿੱਚ ਅਸਰ ਪੈਂਦਾ ਹੈਗਾ ਡਿੱਗੀ ਕਣਕ ਦਾ। ਇੱਕ ਡਿੱਗੀ ਕਣਕ ਦਾ ਜਿਹੜਾ ਰੇਟ ਹੈ ਉਹ ਕੰਬਾਈਨ ਵਾਲੇ ਦੁੱਗਣਾ ਲੈ ਲੈਂਦੇ ਆ।
ਹਜੇ ਜੇ ਮੀ-
ਜੇ ਊਂ ਪੰਦਰਾਂ ਸੌ ਆ ਤਾਂ ਇਹਦਾ ਤਿੰਨ ਹਜ਼ਾਰ ਰੁਪਈਆ ਹੋ ਜਾਊਗਾ। ਕੁਆਟਰ ਕਣਕ ਤਾਂ ਉੱਧਰ ਹੀ ਉੱਡ ਗਈ। ਇਸ ਕਰਕੇ ਜ਼ਿਮੀਂਦਾਰ ਦਾ ਜਿਹੜਾ ਇਹ ਕਣਕ ਵਾਲਾ ਜਾਂ ਕੋਈ ਵੀ ਹੈਗਾ, ਝੋਨਾ ਹੈ ਜਾਂ ਨਰਮੇ ਦੀ ਫਸਲ ਮਰਦੀ ਹੈ, ਇਹਦਾ ਸਰਕਾਰ ਕਹਿੰਦੀ ਅਸੀਂ ਬੀਮਾ ਕਰਾਂ, ਕੰਮ ਕਰਨ ਕਰਦੇ ਹਾਂ, ਇਹ ਪਹਿਲਾਂ ਹੋਣਾ ਚਾਹੀਦਾ। ਚਾਹੇ ਕਿਸੇ ਦਾ ਵੀ ਹੈ, ਚਾਹੇ ਹੁਣ ਠੇਕੇ 'ਤੇ ਲੈ ਕੇ ਕਣਕ ਬੀਜੀ ਆ, ਸੱਠ ਹਜ਼ਾਰ ਰੁਪਇਆ ਕਿੱਲੇ ਦਾ ਠੇਕਾ ਦਿੰਦੇ ਆ ਅਤੇ ਆ ਕੇ ਅੰਤ ਕੁਦਰਤ ਦੀ ਕਰੋਪੀ ਨਾਲ ਇਹ ਤੇ ਨੁਕਸਾਨ ਹੋ ਜਾਂਦਾ ਜ਼ਿਮੀਂਦਾਰ ਦਾ, ਅਤੇ ਜ਼ਿਮੀਂਦਾਰ ਦੇ ਪੱਲੇ ਕੁਛ ਪੈਂਦਾ ਨਹੀਂ ਗਾ।
ਹਜੇ ਮੌ ਹਜੇ ਮੌਸਮ ਹਜੇ ਵੀ ਉਵੇਂ ਹੀ ਬਰਕਰਾਰ ਹੈ।
ਅਜੇ ਮੌਸਮ ਆਉਣ ਵਾਲੇ ਚੌਵੀ ਘੰਟੇ ਦੇ ਕਹਿੰਦੇ ਆ ਵੀ ਬਹੁਤ ਜ਼ਿਆਦਾ ਵਰਖਾ ਹੋ ਜਾਣੀ ਹੈ। ਜੇ ਜ਼ਿਆਦਾ ਵਰਖਾ ਹੁੰਦੀ ਹੈ ਤਾਂ ਇਹ ਪਾਣੀ ਦੇ ਵਿੱਚ ਵਿੱਚ ਡੁੱਬ ਜਾਊ, ਇਹਦਾ ਹੋਰ ਵੀ ਨੁਕਸਾਨ।